ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਤੁਹਾਡੇ ਕੁੜੀਆਂ ਨੂੰ ਬੋਲਣ ਦੀ ਅਕਲ ਨਹੀਂ। ਉਹ ਕਹਿੰਦੇ ਨਹੀਂ ਵੀ ਇਹਨਾਂ ਦਾ ਕੰਮ ਹੀ ਇਹੀ, ਇਹਨਾਂ ਨੇ ਇੱਦਾਂ ਹੀ ਕਹਿਣਾ ਹੈ ਤੁਹਾਨੂੰ।
ਉਹ ਵੀ ਕਿਹੜੀ ਕੰਪਨੀ ਸੀ, ਕੀ ਸੀ?
ਤੂਰ ਫਾਈਨਾਂਸ ਸੀ।
ਤੂਰ ਫਾਈਨਾਂਸ।
ਹਾਂਜੀ।
ਕਿੱਥੇ ਆ ਜੀ ਇਹ?
ਇਹ ਚੀਮਾ ਬਾਜ਼ਾਰ 'ਚ ਹੈ, ਰਵਿਦਾਸ ਚੌਂਕ। ਹੈਲੋ, ਹੈਲੋ।
ਹੈਲੋ।
ਹਾਂਜੀ।
ਹਾਂਜੀ ਮੈਡਮ, ਪਹੁੰਚੇ ਨਹੀਂ ਅੱਜ?
ਦੀਦੀ, ਉਹ ਕਹਿੰਦੇ ਸੀ ਕਿ ਮੈਂ ਆਪ ਹੀ ਗੱਲ ਕਰੂੰਗਾ, ਮੇਰਾ ਮਾਲਕ ਜਿਹੜਾ ਗੱਲ।
ਗੱਲ ਮੈਡਮ ਕਿਹੜੀ ਕਰਨੀ ਆ ਉਹਨਾਂ ਨੇ? ਪੈਸੇ ਦਿਓ ਤੁਸੀਂ ਜਿਹੜੇ ਸਾਡੇ ਆ, ਬਸ ਗੱਲ ਖਤਮ ਕਰੋ। ਜਿਹੜੀ ਗੱਲ ਕਰਨੀ ਹੋਗੀ ਬਾਅਦ ਚੋਂ ਕਰੀ ਜਾਵੇ।
ਠੀਕ ਹੈ, ਕੋਈ ਗੱਲ ਨਹੀਂ, ਜਦੋਂ ਉਹ ਆਉਂਦੇ ਤਾਂ ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ, ਉਹ ਗੱਲ ਕਰ।
ਹਾਂਜੀ, ਕਹਿ ਦਿਓ ਉਹਨਾਂ ਨੂੰ। ਠੀਕ ਹੈ ਮੈਡਮ, ਵਿਆਜ ਆ, ਇਹ ਗੱਲ ਯਾਦ ਰੱਖਿਓ, ਕੱਲ੍ਹ ਨੂੰ ਐਤਵਾਰ ਆ, ਪਰਸੋਂ ਨੂੰ ਸਾਨੂੰ ਵਿਆਜ ਚਾਹੀਦਾ।
ਠੀਕ ਹੈ।
ਹਾਂਜੀ।
ਮੈਂ ਫਾਈਲ ਖਰਚਾ ਨਹੀਂ ਦੇਣਾ ਪਰ ਹੁਣ।
ਉਹ ਮੈਡਮ ਅਸੀਂ ਆਪ ਹੀ ਲੈ ਲਾਂਗੇ, ਕੋਈ ਨਹੀਂ।
ਠੀਕ।
ਉਹਦੇ ਕਿੱਦਾਂ ਲੈਣਾ ਸੀ, ਕਿੱਦਾਂ ਹੀ ਸਾਨੂੰ ਪਤਾ।
ਠੀਕ। ਵੀ ਮੈਂ ਤੁਸੀਂ ਆਪ ਦੇਖੋ ਵੀ ਮੈਂ ਇੰਨਾ ਵਿਆਜ ਪਤਾ ਨਹੀਂ ਕਿੱਦਾਂ ਭਰਦੀ। 6 ਮਹੀਨੇ ਮੇਰਾ ਘਰ ਵਾਲਾ ਵਿਹਲਾ ਰਿਹਾ, ਮੈਂ ਇੱਧਰੋਂ ਉੱਧਰੋਂ ਫੜ ਕੇ ਪੈਸੇ ਦਿੰਦੀ ਰਹੀ ਇਹਨਾਂ ਨੂੰ। ਇਹ ਫੇਰ ਵੀ ਉੱਪਰੋਂ ਵੀ ਮੇਰੇ ਤੋਂ ਪੈਸੇ ਮੰਗਦੇ। ਨਹੀਂ ਦੱਸਦਾ, ਪਹਿਲਾਂ ਉਹ ਬਿਆਸ ਕਹਿੰਦਾ ਸੀ, ਹੁਣ ਉਹ ਕਹਿ ਦਿੰਦਾ ਵੀ ਨਹੀਂ ਮੈਂ ਮਕਸੂਦਾ ਰਹਿਣਾ। ਫਾਈਲ ਖਰਚਾ ਫੇਰ ਦੁਬਾਰਾ ਦਿੱਤਾ ਉਹਨਾਂ ਨੂੰ 12,000 ਰੁਪਏ।
6 ਮਹੀਨਿਆਂ ਬਾਅਦ?
ਹਾਂਜੀ, 6 ਮਹੀਨਿਆਂ ਬਾਅਦ।
ਠੀਕ ਹੈ, ਤਾਂ ਤੁਸੀਂ ਪੁੱਛਿਆ ਨਹੀਂ ਵੀ 6 ਮਹੀਨਿਆਂ ਬਾਅਦ ਫਾਈਲ ਐਕਸਪਾਇਰ ਹੋ ਗਈ ਜਾਂ ਫਾਈਲ ਪੁਰਾਣੀ ਹੋ ਗਈ, ਫਾਈਲ ਤਾਂ ਉੱਥੇ ਦੀ ਉੱਥੇ ਹੀ ਆ?
ਉਹ ਕਹਿੰਦੇ ਨਹੀਂ, ਅਸੀਂ ਜਿਹਨਾਂ ਕੋਲ ਅਸੀਂ ਪੈਸੇ ਲੈ ਕੇ ਦਿੰਦੇ ਆ, ਉਹ ਸਾਨੂੰ ਕਹਿੰਦੇ ਨਹੀਂ ਰੀਨਿਊ ਕਰੋ, ਅਸੀਂ ਫਾਈਲ ਖਰਚਾ ਦੁਬਾਰਾ ਲੈਣਾ ਹੀ ਲੈਣਾ।
ਗੱਲ ਨਾ ਪਹਿਲਾਂ ਹੀ ਕਰਨੀ ਚਾਹੀਦੀ ਸੀ ਮੇਰੇ ਹਿਸਾਬ ਨਾਲ ਉਹਨਾਂ ਦੇ ਨਾਲ, ਜਿਹੜਾ ਤੁਸੀਂ ਅੱਜ ਮੀਡੀਆ ਦੇ ਸਾਹਮਣੇ ਆ ਰਹੇ ਹੋ ਨਾ, ਲੱਖ ਰੁਪਏ ਉਹਨਾਂ ਨੂੰ ਦੇ ਕੇ।
ਇੰਨੇ ਪਰੇਸ਼ਾਨ ਉਹ ਕਰਦੇ, ਕਦੀ ਸਾਡੇ ਘਰੇ ਮੁੰਡੇ ਘੱਲਦੇ, ਨਹੀਂ ਤੁਸੀਂ ਤਾਲਾ ਖੋਲੋ, ਅਸੀਂ ਅੰਦਰ ਬਹਿਣਾ ਆ, ਅਸੀਂ ਇੱਦਾਂ ਕਰਨਾ ਆ। ਮੇਰੀਆਂ ਦੋ ਛੋਟੀਆਂ ਛੋਟੀਆਂ ਕੁੜੀਆਂ, ਜੇ ਕੱਲ੍ਹ ਨੂੰ ਸਾਨੂੰ ਕੋਈ ਵੀ ਗੱਲਬਾਤ ਹੁੰਦੀ ਫਿਰ ਇਹ ਜ਼ਿੰਮੇਵਾਰ ਹੈ ਨਾ ਇਸ ਚੀਜ਼ ਦੇ।
ਤੁਹਾਡੀ ਫਿਰ ਸਾਡੇ ਸੱਜਣ ਹੋਰ ਵੀ ਹੈਗੇ ਜਿਨ੍ਹਾਂ ਨੇ ਛੋਟੇ ਛੋਟੇ ਲੋਨ ਲਏ, ਕਿਸੇ ਨੇ 10 ਦਾ ਲਿਆ, ਕਿਸੇ ਨੇ 20 ਦਾ ਲਿਆ, ਉਹਨਾਂ ਨੂੰ ਬੜੇ ਤੰਗ ਕਰਦੇ ਆ, ਕਿਉਂਕਿ ਬਹੁਤਿਆਂ ਦੇ ਵਿੱਚ ਤਾਂ ਮੈਂ ਵੀ ਅੱਗੇ ਗਵਾਹੀਆਂ ਪਾਉਂਦਾ ਰਿਹਾ ਲੋਕਾਂ ਨੂੰ, ਮੇਰੇ ਕੁਝ ਪਿੰਡ ਦੇ ਸੀ, ਕੁਝ ਸੱਜਣ ਸੀ, ਉਹਨਾਂ ਨੂੰ ਵਿਆਜੀ ਪੈਸੇ ਦਵਾਉਣ ਲਈ ਮੇਰੀਆਂ ਆਪਣੀਆਂ ਗਵਾਹੀਆਂ ਪਈਆਂ ਹੋਈਆਂ। ਪਰ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਜਦੋਂ ਵੀ ਤੁਹਾਡੇ ਘਰੇ ਕਿਸੇ ਵੀ ਏਜੰਸੀ ਦਾ, ਕਿਸੇ ਵੀ ਬੈਂਕ ਦਾ, ਬੈਂਕ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, ਤੁਹਾਡੇ ਘਰੇ ਕੋਈ ਵੀ ਕਰਿੰਦਾ ਆਉਂਦਾ, ਪਹਿਲਾਂ ਉਹਦਾ ਆਈਡੀ ਕਾਰਡ ਚੈੱਕ ਕਰੋ, ਫਿਰ ਉਹਦਾ ਅਥਾਰਟੀ ਲੈਟਰ ਚੈੱਕ ਕਰੋ ਵੀ ਕਿਹੜੇ ਅਧਿਕਾਰੀ ਨੇ, ਕਿਹੜੀ ਏਜੰਸੀ ਨੇ ਉਹਨੂੰ ਭੇਜਿਆ ਆ। ਅਗਰ ਉਹਦੇ ਕੋਲ ਦੋ ਤਿੰਨ ਚੀਜ਼ਾਂ ਹੈਗੀਆਂ ਤਾਂ ਉਹਨੂੰ ਅੰਦਰ ਵੜਨ ਦਿਓ, ਨਹੀਂ ਫੜ ਕੇ ਬੰਨ੍ਹ ਲਓ ਤੇ ਪੁਲਿਸ ਨੂੰ ਸੱਦ ਕੇ ਤਾਂ ਉਹਨਾਂ ਦੇ ਹਵਾਲੇ ਕਰ ਦਿਓ। ਇਹ ਗੱਲ ਸਾਰੇ ਮੇਰੇ ਵੀਰ ਨੋਟ ਕਰਨ, ਜਿਹੜੇ ਵੀ ਇਹਨਾਂ ਇਹੋ ਜਿਹੀਆਂ ਏਜੰਸੀਆਂ ਤੋਂ ਕੋਈ ਦੁੱਖ ਆ ਜਾਂ ਪਰੇਸ਼ਾਨ ਹੈਗੇ ਆ।